ਹੈਲੋ ਦੋਸਤੋ, ਮੈਂ ਲਖਵੀਰ ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਅੱਠਵੀਂ ਕਲਾਸ ਦੀ geometrical drawing ਦੀ ਕਿਤਾਬ ਦੇ ਇਸ ਪ੍ਰਸ਼ਨ ਦਾ ਹੱਲ ਕਰਾਂਗੇ। ਆਓ ਸਭ ਤੋਂ ਪਹਿਲਾਂ ਆਪਾਂ ਇਸ ਦੀ ਰਚਨਾ ਦੇਖ ਲੈਂਦੇ ਹਾਂ।
ਪ੍ਰਸ਼ਨ ਛੱਬੀ, ਦੋ ਅਸਮਾਨ ਅਛੋਹਤ ਚੱਕਰਾਂ O ਅਤੇ P ਦੀ ਅੰਤਰੀ ਸਾਂਝੀ ਛੋਹਤ ਰੇਖਾ ਖਿੱਚਣਾ। ਇਹ ਸਵਾਲ ਪ੍ਰਸ਼ਨ ਨੰਬਰ ਚੌਵੀ ਵਰਗਾ। ਚੌਵੀ ਦੇ ਵਿੱਚ ਅਸੀਂ ਸਮਾਨ ਚੱਕਰਾਂ ਦੇ ਅੰਤਰੀ ਛੋਹਤ ਰੇਖਾ ਖਿੱਚੀ ਸੀ, ਇਹਦੇ ਵਿੱਚ ਅਸੀਂ ਅਸਮਾਨ ਚੱਕਰਾਂ ਦੀ ਅੰਤਰੀ ਛੋਹਤ ਰੇਖਾ ਖਿੱਚਣੀ ਆ। ਇਹਦੇ ਵਾਸਤੇ ਸਭ ਤੋਂ ਪਹਿਲਾਂ ਅਸੀਂ ਦੋ ਅਸਮਾਨ ਚੱਕਰ ਲੈ ਲੈਣੇ ਨੇ। ਪਹਿਲਾਂ ਅਸੀਂ ਦੋਨਾਂ ਅਸਮਾਨ ਚੱਕਰਾਂ ਦੇ ਬਿੰਦੂ ਮਾਰਕ ਕਰ ਲੈਂਦੇ ਹਾਂ, ਸੈਂਟਰ ਪੁਆਇੰਟ। ਇੱਕ ਦਾ ਨਾਮ O ਰੱਖ ਲੈਂਦੇ ਹਾਂ ਤੇ ਇੱਕ ਦਾ ਨਾਮ ਅਸੀਂ P ਰੱਖ ਲੈਂਦੇ ਹਾਂ। ਫਿਰ ਅਸੀਂ ਇਹਨਾਂ ਦੇ ਉੱਪਰ ਦੋ ਚੱਕਰ ਖਿੱਚ ਲੈਂਦੇ ਹਾਂ, ਇੱਕ ਚੱਕਰ ਵੱਡਾ ਤੇ ਇੱਕ ਛੋਟਾ। ਫਿਰ ਅਸੀਂ O ਤੇ P ਨੂੰ ਮਿਲਾ ਦੇਣਾ। ਤੇ ਇਹਦਾ ਅੱਧ ਕਰ ਦੇਣਾ। ਅੱਧ ਤੋਂ ਵੱਧ ਪ੍ਰਕਾਰ ਖੋਲ ਕੇ ਪਹਿਲਾਂ P ਤੇ ਰੱਖ ਕੇ ਚਾਪ ਲਗਾ ਲੈਣੀ ਆ। ਫਿਰ O ਤੇ ਰੱਖ ਕੇ ਚਾਪ ਲਗਾ ਲੈਣੀ ਆ। ਫਿਰ ਅਸੀਂ ਇਹਨਾਂ ਦੋਨਾਂ ਜਿਹੜੀਆਂ ਚਾਪਾਂ ਨੇ ਜਿੱਥੇ ਉਹ ਕੱਟਦੀਆਂ ਨੇ ਉਹਨਾਂ ਨੂੰ ਮਿਲਾ ਦੇਣਾ। ਤੇ ਜਿਹੜਾ ਸਾਡੇ ਕੋਲ ਇਹਦਾ ਅੱਧ ਆ ਗਿਆ, ਉੱਥੋਂ ਪ੍ਰਕਾਰ ਰੱਖ ਕੇ ਅਸੀਂ ਇੱਕ ਅਰਧ ਚੱਕਰ ਖਿੱਚ ਦੇਣਾ। ਅਰਧ ਚੱਕਰ ਖਿੱਚਣ ਵਾਸਤੇ ਅਸੀਂ ਇੱਥੇ ਪ੍ਰਕਾਰ ਰੱਖਾਂਗੇ, ਚਾਹੇ O ਜਿੰਨੀ ਖੋਲ੍ਹ ਲਈ ਚਾਹੇ P ਜਿੰਨੀ।
ਉਸ ਤੋਂ ਬਾਅਦ ਜਿਹੜੀ ਆਹ ਵਾਲੀ ਰੇਖਾ ਇਹ ਜਿੱਥੇ ਵੱਡੇ ਚੱਕਰ ਨੂੰ ਕੱਟਦੀ ਆ, ਉੱਥੇ ਅਸੀਂ ਬਿੰਦੂ C ਲਿਖ ਦੇਣਾ ਤੇ ਫਿਰ ਅਸੀਂ ਛੋਟੇ ਚੱਕਰ ਦੇ ਅਰਧ ਵਿਆਸ ਜਿੰਨੀ ਪ੍ਰਕਾਰ ਖੋਲ੍ਹਣੀ ਆ। C ਤੇ ਰੱਖ ਕੇ ਇੱਧਰ ਕੱਟ ਲਗਾਉਣਾ ਤੇ ਜਿੱਥੇ ਕੱਟ ਲੱਗਿਆ ਉਸ ਬਿੰਦੂ ਦਾ ਨਾਮ ਅਸੀਂ E ਰੱਖ ਦੇਣਾ। ਫਿਰ ਅਸੀਂ O ਤੋਂ E ਜਿੰਨੀ ਪ੍ਰਕਾਰ ਖੋਲ੍ਹਣੀ ਆ ਤੇ ਇੱਥੇ ਵੀ ਇੱਕ ਚਾਪ ਲਗਾਉਣੀ ਆ ਜਿਹੜੀ ਸਾਡੇ ਅਰਧ ਚੱਕਰ ਨੂੰ ਉੱਪਰ ਜਾ ਕੇ ਕੱਟੇ। ਜਿੱਥੇ ਇਹ ਚਾਪ ਅਰਧ ਚੱਕਰ ਨੂੰ ਕੱਟਦੀ ਆ, ਉਸ ਬਿੰਦੂ ਦਾ ਨਾਮ ਅਸੀਂ F ਰੱਖ ਦੇਣਾ। ਫਿਰ ਅਸੀਂ O ਤੇ F ਨੂੰ ਮਿਲਾ ਦੇਣਾ। ਫਿਰ ਅਸੀਂ O F ਦੇ ਸਮਾਨਾਂਤਰ ਇੱਕ ਰੇਖਾ ਖਿੱਚਣੀ ਆ। ਪਹਿਲਾਂ ਅਸੀਂ ਸੈੱਟ ਸਕੁਏਅਰ ਨੂੰ O F ਦੇ ਸਮਾਨਾਂਤਰ ਰੱਖ ਲਾਂਗੇ, ਇੱਧਰ ਸਕੇਲ ਰੱਖਾਂਗੇ ਇਹਦੇ ਐਜ ਦੇ ਨਾਲ ਤੇ ਫਿਰ ਅਸੀਂ ਇਸ ਨੂੰ ਆਰਾਮ ਨਾਲ ਹਿਲਾਉਂਦੇ ਜਾਵਾਂਗੇ ਤੇ ਫਿਰ ਅਸੀਂ ਇੱਥੇ ਆ ਕੇ ਇੱਕ ਰੇਖਾ ਖਿੱਚ ਦੇਵਾਂਗੇ। ਜਿੱਥੇ ਰੇਖਾ ਚੱਕਰ ਨੂੰ ਕੱਟੇ ਉਹਦਾ ਨਾਮ ਅਸੀਂ ਰੱਖ ਦੇਵਾਂਗੇ B। ਜਿੱਥੇ ਆਹ ਵਾਲੀ ਰੇਖਾ ਚੱਕਰ ਨੂੰ ਕੱਟਦੀ ਆ, ਉੱਥੇ ਉਹਦਾ ਨਾਮ ਅਸੀਂ ਰੱਖ ਦੇਵਾਂਗੇ A। A ਤੇ B ਨੂੰ ਅਸੀਂ ਮਿਲਾ ਦੇਵਾਂਗੇ। ਜਿਹੜੀ ਆਹ ਵਾਲੀ ਰੇਖਾ ਇਹ ਦੋ ਅਸਮਾਨ ਚੱਕਰਾਂ ਨੂੰ ਅੰਦਰ ਦੀ ਛੂ ਕੇ ਲੰਘਦੀ ਆ।
ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਵਾਂਗੇ।